ਨੀ ਚੰਗੀ ਲੱਗਦੀ ਮੇਰਾ ਜੀ ਕਰਦਾ ਖਤਮ ਹੋ ਜੀਏ ਲਾਈਫ ਖਤਮ ਕਰ ਲਈਏ ਏਦਾਂ ਕਰਦੇ ਆ ਨਾ ਗੱਲਾਂ ਸੀ ਪੱਕਾ ਉਹ ਬੰਦਾ ਹੁੰਦਾ ਜਿਹਦੀ ਜ਼ਿੰਦਗੀ ਚੋਂ ਪ੍ਰੇਮ ਮਾਈਨਸ ਹੋ ਜਾਂਦਾ ਬਹਾਨੇ ਜਿੰਨੇ ਮਰਜੀ ਬਣਾਈਏ ਆਹ ਹੋ ਗਿਆ ਮੈਂ ਤਾਂ ਮਰਨਾ ਚਾਹੁੰਦਾ ਜਿਹੜੀ ਏਦਾਂ ਦੀਆਂ ਗੱਲਾਂ ਕਈ ਵਾਰੀ ਮੈਨੂੰ ਪੁੱਛਣਗੇ ਭਾਈ ਸਾਹਿਬ ਫਿਰ ਇਹ ਦੁਨੀਆ ਰੱਬ ਨੇ ਕਿਉਂ ਬਣਾਈ ਮੈਂ ਕਿਹਾ ਦੁਨੀਆ ਤਾਂ ਠੀਕ ਹੀ ਬਣਾਈਏ ਤੂੰ ਪਤਾ ਨਹੀਂ ਕਿਉਂ ਬਣਾਇਆ ਦੁਨੀਆ ਤਾਂ ਠੀਕ ਹੈ ਸਾਰੀ ਕੱਕ ਅੰਦਰ ਕੋਈ ਛੱਟ ਵੱਜੀ ਹੁੰਦੀ ਹੈ ਕਿਤੇ ਟੁੱਟਿਆ ਹੁੰਦਾ ਹੈ ਕੋਈ ਅਟੈਚਮੈਂਟ ਹਿੱਲੀ ਹੁੰਦੀ ਹੈ ਕੁਛ ਹਿੱਲ ਜਾਂਦੀ ਜ਼ਿੰਦਗੀ ਦੀ ਰੀੜ ਦੀ ਹੱਡੀ ਹਿੱਲ ਜਾਂਦੀ ਕੁਛ ਨਾ ਕੁਛ ਵਾਪਰਿਆ ਹੁੰਦਾ ਫਿਰ ਇਦਾਂ ਦੇ ਹਾਲਾਤ ਬਣ ਜਾਂਦੇ ਨੇ ਦੁਨੀਆ ਕਿਉਂ ਬਣਾਈ ਰੱਬ ਨੇ ਇਹ ਕਿਉਂ ਪੈਦਾ ਕਰਤੇ ਇਹ ਕਿਵੇਂ ਹੋਇਆ ਸੀ ਫਿਰ ਇਦਾਂ ਦੇ ਸਵਾਲ ਫਿਰ ਪੁੱਠੇ ਸਿੱਧੇ ਦਿਮਾਗ ਵਿੱਚ ਪੈਦਾ ਹੁੰਦੇ ਆ ਤੇ ਰੀਜ਼ਨ ਉਹਦਾ ਇਹੋ ਹੀ ਹੁੰਦਾ ਹੈ ਜਿੰਨੂ ਮਰਜ਼ੀ ਫੋਲ ਕੇ ਵੇਖ ਲਿਓ ਜਿਹਦਾ ਮਰਜ਼ੀ ਹਿਰਦਾ ਫੋਲ ਲਿਓ ਜਿਹਦੇ ਕੋਲ ਮਰਜ਼ੀ ਬਹਿ ਜਾਓ ਗੱਲ ਤੋੜ ਕੇ ਵੇਖ ਲਿਓ ਗੱਲ ਮੁੱਕੂ ਇੱਥੇ ਪ੍ਰੇਮ ਮਾਈਨਸ ਹੋ ਗਿਆ ਪ੍ਰੇਮ ਮਰ ਗਿਆ ਦੀ ਜੀ ਹੁਣ ਪ੍ਰੇਮ ਦਾ ਮਤਲਬ ਹੁਣ ਉਹਨੂੰ ਮਾਂ ਪ੍ਰੇਮ ਕਰਨੋਂ ਹਟ ਗਈ ਪ੍ਰੇਮ ਇਹਨੂੰ ਮਾਂ ਨਹੀਂ ਹੁਣ ਕਰਦੀ ਜਾਂ ਪਿਓ ਨਹੀਂ ਕਰਦਾ ਜਾਂ ਘਰ ਵਾਲੀ ਨਹੀਂ ਕਰਦੀ ਜਾਂ ਬੱਚੇ ਨਹੀਂ ਕਰਦੇ ਅਸਲ 'ਚ ਕੀ ਹੋਇਆ ਮਰਨਾ ਕਿਉਂ ਚਾਹੁੰਦਾ ਹੈ ਇਹਦਾ ਆਪਣੇ ਅੰਦਰ ਦਾ ਪ੍ਰੇਮ ਮਰ ਗਿਆ ਜਦੋਂ ਤੁਹਾਡੇ ਅੰਦਰ ਪ੍ਰੇਮ ਮਰ ਜਾਏਗਾ ਤੁਹਾਨੂੰ ਲੱਗੇਗਾ ਸਾਰੀ ਦੁਨੀਆ 'ਚ ਪ੍ਰੇਮ ਹੈ ਨਹੀਂ ਪ੍ਰੇਮ ਕੋਈ ਕਰਦਾ ਹੀ ਨਹੀਂ ਕੋਈ ਵੀ ਚੰਗਾ ਨਹੀਂ ਹੁੰਦਾ ਦੁਨੀਆ ਐਵੇਂ ਹੁੰਦੀ ਹੈ ਲੋਕ ਮਾੜੇ ਹੁੰਦੇ ਕਿਉਂਕਿ ਤੂੰ ਖੁਦ ਮਾੜਾ ਹੋ ਗਿਆ ਜਦੋਂ ਬੰਦਾ ਨਫ਼ਰਤ ਦਾ ਭਰਦਾ ਉਹਨੂੰ ਲੱਗਦਾ ਦੁਨੀਆ 'ਚ ਬੜੀ ਨਫ਼ਰਤ ਹੈ ਬੰਦਾ ਵੈਰ ਦਾ ਭਰਦਾ ਉਹਨੂੰ ਲੱਗਦਾ ਦੁਨੀਆ 'ਚ ਬੜਾ ਵੈਰ ਹੈ ਬੜੀ ਨਫ਼ਰਤ ਹੈ ਲੋਕਾਂ 'ਚ ਬੜੀ ਨਫ਼ਰਤ ਹੈ ਜੇ ਜਦੋਂ ਆਪਣਾ ਅੰਦਰ ਪਿਆਰ ਦਾ ਭਰ ਕੇ ਪਿਆਰ ਦੀ ਐਨਕ ਲਾ ਕੇ ਅੱਖਾਂ ਤੇ ਤੁਰਦਾ ਫਿਰ ਮੈਨੂੰ ਲੱਗਦਾ ਸਾਰੀ ਦੁਨੀਆ ਹੀ ਪਿਆਰ ਦੀ ਵੇਖੋ ਨਾ ਪ੍ਰਭੂ ਜੇ ਮੇਰੀ ਐਨਕ ਥੋੜੀ ਜੀ ਜੈਲੋ ਐ ਤੇ ਮੈਨੂੰ ਸਾਰਾ ਪੰਡਾਲ ਕਿੱਦਾਂ ਦਾ ਨਜ਼ਰ ਆਊਗਾ ਥੋੜਾ ਥੋੜਾ ਜੈਲੋ ਹੀ ਦਿਸਣਾ ਜੇ ਮੈਂ ਬਰਾਊਨ ਐਨਕ ਲਾਈ ਹੋਏਗੀ ਤੇ ਮੈਨੂੰ ਫਿਰ ਕਿੱਦਾਂ ਲੱਗੂ ਬਰਾਊਨ ਲੱਗਣਾ ਅਗਰ ਮੈਂ ਬਲੈਕ ਐਨਕ ਲਾਈ ਹੋਏਗੀ ਮੈਨੂੰ ਸਾਰਾ ਬਲੈਕ ਦਿਸਣਾ ਹੈ ਮੈਨੂੰ ਲੱਗਣਾ ਸਾਰੀ ਦੁਨੀਆ ਹੀ ਇਦਾਂ ਦੀ ਐ ਇਹਨੂੰ ਕਹਿੰਦੇ ਤੁਹਾਡਾ ਨਜ਼ਰੀਆ ਤੁਹਾਡਾ ਪੁਆਇੰਟ ਆਫ View ਇਸ ਤਰ੍ਹਾਂ ਦਾ ਹੁੰਦਾ ਹੈ ਤੁਹਾਨੂੰ ਸੰਸਾਰ ਉਦਾਂ ਦਾ ਹੀ ਲੱਗਦਾ ਜਿੱਦਣ ਤੁਹਾਡਾ ਆਪਣਾ ਪ੍ਰੇਮ ਮਰਦਾ ਹੈ ਜਿੱਦਣ ਤੁਹਾਡਾ ਪਿਆਰ ਮਾਈਨਸ ਹੋ ਜਾਂਦਾ ਹੈ ਉਦੋਂ ਤੁਹਾਨੂੰ ਸਾਰੀ ਦੁਨੀਆ ਭੈੜੀ-ਪੈੜੀ ਲੱਗਣ ਲੱਗ ਜਾਂਦੀ ਹੈ ਇਹ ਹਾਲਾਤ ਬਣ ਜਾਂਦਾ ਐਨਕ ਜਦੋਂ ਮੈਂ ਚੇਂਜ ਕੀਤੀ ਆਲਾ-ਦਵਾਲਾ ਬਦਲ ਗਿਆ ਬਦਲੀ ਨਜ਼ਰ ਨਜ਼ਾਰੇ ਬਦਲ ਗਏ ਬਦਲੀ ਕश्ती ਕਿਨਾਰੇ ਬਦਲ ਗਏ ਨਜ਼ਰ ਬਦਲਨੀ ਪਏਗੀ ਨਜ਼ਰੀਆ ਬਦਲਣਾ ਪਵੇਗਾ ਪੁਆਇੰਟ ਆਫ 뷰 ਬਦਲਣਾ ਪਵੇਗਾ ਅੱਖਾਂ ਉਹੀ ਰਹਿਣਗੀਆਂ ਨਜ਼ਰੀਆ ਬਦਲ ਜਾਂਦਾ ਹੁਣ ਇੱਕ ਨੂੰ ਦਰਖਤ ਦਿਸਦਾ ਇੱਕ ਨੂੰ ਤੇਰ ਮੇਰ ਦਿਸਦੀ ਏ ਇੱਕ ਦੀ ਦ੍ਰਿਸ਼ਟੀ ਇਦਾਂ ਦੀ ਏ ਕਿ ਸਭ ਕੁਝ ਇੱਕੋ ਹੀ ਨਜ਼ਰ ਆ ਰਿਹਾ ਆ ਵਰਨਾ ਪੇਖਾ ਇੱਕs ਬਿਨ ਕੋਏ ਨਾਨਕ ਦੇ ਲਖਣ ਬ੍ਰਹਮ ਗਿਆਨੀ ਹੋਇ ਹੁਣ ਕਈਆਂ ਦੀ ਦ੍ਰਿਸ਼ਟੀ ਸਾਰਾ ਕੁਝ ਹੀ ਉਹਨਾਂ ਨੂੰ ਇੱਕ ਨਜ਼ਰ ਆਉਂਦਾ ਹੈ ਪਰਮਾਤਮਾ ਹੀ ਦਿਸਦਾ ਸਾਰੇ ਪਾਸੇ ਅੱਲਾ ਹੀ ਦਿਸ ਜਾਂਦਾ ਰੱਬ ਹੀ ਦਿਸ ਜਾਂਦਾ ਉਹਨੂੰ ਦਰਖਤ ਨਾ ਦਿਸ ਕੇ ਪਰਮਾਤਮਾ ਦਿਸਦਾ ਹੈ ਉਹਨੂੰ ਮਜਬੀ ਰਮਦਾਸੀ ਆ ਰਾਮ ਗੜੀ ਆ ਉਹਨੂੰ ਜੱਟ ਉਹਨੂੰ ਹਿੰਦੂ ਉਹਨੂੰ ਮੁਸਲਮ ਉਹਨੂੰ ਸਿੱਖ ਉਹਨੂੰ ਇਹ ਸਾਰਾ ਕੁਝ ਹਟ ਕੇ ਇਨਸਾਨ ਦਿਸਦਾ ਹੈ ਉਹਦਾ ਉਹਦੀ ਐਨਕ ਇਨਸਾਨਾਂ ਵਾਲੀ ਲਾਈ ਹੁੰਦੀ ਕਿਸੇ ਨੇ ਜੱਟਾਂ ਵਾਲੀ ਐਨਕ ਜੱਟਪੁਣੇ ਵਾਲੀ ਲਾਈ ਹੁੰਦੀ ਮੈਨੂੰ ਜਾਤੀ ਦੇ ਜੱਟ ਜੱਟ ਭਰਾ ਸੀ ਅਸੀਂ ਐਵੇਂ ਹੁੰਨੇ ਇੱਕ ਬਰਾਦਰੀ ਆਪੋ ਆਪਣੀ ਬਰਾਦਰੀ ਦੀ ਐਨਕ ਲਾ ਕੇ ਕਈ ਸਾਰੀ ਜ਼ਿੰਦਗੀ ਜਿਉਂਦੇ ਆ ਜੇ ਬਰਾਦਰੀ ਦੀ ਐਨਕ ਲਾਏਗਾ ਫਿਰ ਤੈਨੂੰ ਅਸਲੀਅਤ ਨਹੀਂ ਦਿਸਣੀ ਹੈ ਯਾਦ ਰੱਖੀ ਅਸਲ ਨਹੀਂ ਲੱਭ ਸਕਦਾ ਕਦੇ ਵੀ ਕਿਸੇ ਦੇ ਪੱਖ ਚ ਹੋ ਜਾਓਗੇ ਫਿਰ ਸਹੀ ਫੈਸਲਾ ਕਿਵੇਂ ਲਓਗੇ ਪਹਿਲਾਂ ਹੀ ਤੁਸੀਂ ਤੇ ਪੱਖ ਚ ਹੋ ਗਏ ਨਾ ਵੀ ਆਹ ਆ ਬਰਾਦਰੀ ਬਹੁਤ ਵਧੀਆ ਹੁੰਦੀ ਹੈ ਫਿਰ ਤੈਨੂੰ ਬਾਕੀ ਤੇ ਆਪੇ ਹੀ ਭੜੇ ਲੱਗਣ ਲੱਗੇ ਤੇਰ ਮੇਰ ਤੇ ਤੇ ਪਹਿਲਾਂ ਹੀ ਕਰ ਲਈ ਨਿਰਪੱਖ ਹੋ ਕੇ ਜ਼ਿੰਦਗੀ ਜਿਉ ਲੋ ਅਗਰ ਜ਼ਿੰਦਗੀ ਵਧੀਆ ਜਿਉਣੀ ਹੈ ਤੇ ਨਿਰਪੱਖ ਪਹਿਲਾਂ ਹੀ ਫੈਸਲਾ ਕਰ ਲਿਆ ਆਹ ਬੰਦੇ ਵਧੀਆ ਹੁੰਦੇ ਆ ਫਿਰ ਤੈਨੂੰ ਬਾਕੀ ਤੇ ਵਧੀਆ ਲੱਗਣਾ ਹੀ ਨਹੀਂ ਨਿਰਪੱਖ ਸੱਚ ਲੱਪਣਾ ਤੇ ਨਿਰਪੱਖ ਹੋਇਓ ਐਨਕ ਨਾ ਲਾਇਓ ਕਿਸੇ ਬਰਾਦਰੀ ਦੀ ਐਨਕ ਲਾ ਲਈ ਨਾ ਜੇ ਫਿਰ ਤੈਨੂੰ ਬਾਕੀ ਭੜੇ ਲੱਗਣ ਲੱਗ ਜਾਣੇ ਇਹ ਹੋ ਜਾਣਾ ਇਹ ਤੇ ਗੱਲ ਠੀਕ ਹੈ ਅਸੀਂ ਜੰਮ ਪੇ ਜਿੱਥੇ ਜਰ ਜਿਹੜੇ ਜੰਮੇ ਨੇ ਜਿੱਥੇ ਮਾਪੇ ਦਾਦੇ ਹੈਗੇ ਸੀ ਜੰਮ ਪੇ ਹੁਣ ਔਰ ਹੌਲੀ-ਹੌਲੀ ਇਹ ਐਨਕਾਂ ਨੂੰ ਪਰੇ ਕਰਕੇ ਬੰਦੇ ਨੂੰ ਬੰਦਾ ਵੇਖੋ ਇਨਸਾਨ ਨੂੰ ਇਨਸਾਨ ਵੇਖੋ ਕੁਆਲਟੀ ਵੇਖੋ ਤੇਰ ਮੇਰ ਦੂਰ ਕਰ ਮੌਜਾਂ ਮਾਣੀਏ ਰੱਬ ਦੇਆਂ ਬੰਦਿਆਂ ਨੂੰ ਰੱਬ ਜਾਣੀ ਕਈਆਂ ਵਿੱਚ ਕੋਈ ਸੂਫ ਹੈ ਨਹੀਂ ਮੈਂ ਵੱਡੀ ਬਰਾਦਰੀ ਚ ਪੈਦਾ ਹੋਇਆ ਤੇ ਕਈ ਇਹੋ ਜਿਹੇ ਜਿਨ੍ਹਾਂ ਚ ਕਦੇ ਹੀਣ ਭਾਵਨਾ ਨਹੀਂ ਆਈ ਅਸੀਂ ਛੋਟੀਆਂ ਨੇ ਹੈ ਕਿਵੇਂ ਛੋਟੇ ਆ ਬਈ ਗੁਰੂ ਕੇ ਪਿਆਰੇ ਆ ਅਸੀਂ ਕਿਵੇਂ ਘਟ ਹੋ ਗਏ ਯਾਰ ਉਹ ਉਹ ਨਾਲ ਜਹੀਨ ਭਾਵਨਾ ਕੋਈ ਨਹੀਂ ਕਈਆਂ ਚਾਕੜ ਕੋਈ ਨਹੀਂ ਵੀ ਅਸੀਂ ਵੱਡੀ ਬਰਾਦੀ ਕਿਹੜੀ ਫਰਕ ਗੱਲ ਹੀ ਕੋਈ ਨਹੀਂ ਇਥੇ ਤੇ ਕਲਕੀਆਂ ਵਾਲੇ ਪਾਸ਼ਾ ਕਹਿੰਦੇ ਆ ਜਾ ਦਯਾਰਾਮ ਖੱਤਰੀਆਂ ਕਰ ਜੰਮਿਆ ਪਰ ਤੂੰ ਮੇਰਾ ਪਿਆਰਾ ਕੋਈ ਜੱਟਾਂ ਕਰ ਜੰਮਦਾ ਕੋਈ ਛਿੰਬਿਆ ਕਰ ਜੰਮਦਾ ਕੋਈ ਝੋੜ ਹੈ ਕੋਈ ਨਾਈ ਹੈ ਪਰ ਸਤਗੁਰਾਂ ਨੇ ਸਾਰਿਆਂ ਨੂੰ ਗਲਵਕੜੀ ਚ ਲੈ ਕੇ ਕਹਿ ਦਿੱਤਾ ਮੇਰੇ ਪੰਜ ਪਿਆਰੇ ਹੈ ਬਸ ਇਹ ਕੌਣ ਨੇ ਮੇਰੇ ਪਿਆਰੇ ਮੇਰੇ ਪਿਆਰੇ ਹੈ ਬਸ ਗੱਲ ਖਤਮ ਆਪਣੇ ਬਣਾ ਲਿਆ ਸਤਿਗੁਰ ਨੇ ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ ਆਪਣਾ ਲਏ ਬਣਾ ਨਦਰ ਗੁਰੂ ਨਾਨਕ ਦੀ ਸਤਿਗੁਰ ਨੇ ਆਪਣਾ ਬਣਾਇਆ ਸਾਨੂੰ ਤੇ ਗੁਰਮਖੋ ਇਸ ਕਰਕੇ ਇਹ ਨ ਐਨਕ ਹੈ ਜਿਹੜੀ ਨਫ਼ਰਤ ਵਾਲੀ ਤੇ ਜਦੋਂ ਨਫ਼ਰਤ ਵਾਲੀ ਐਨਕ ਬੰਦਾ ਆਪ ਲਾ ਲੈਂਦਾ ਉਹਨੂੰ ਐ ਲੱਗਦਾ ਦੁਨੀਆ 'ਚ ਕੋਈ ਆਪਣਾ ਨਹੀਂ ਹੁੰਦਾ ਸਭ ਰਿਸ਼ਤੇ ਝੂਠੇ ਹੁੰਦੇ ਆ ਜੀ ਸਭ ਫਿੱਕੇ ਹੁੰਦੇ ਆ ਇਹ ਨੱਕੋ ਨਕ ਨਫ਼ਰਤ ਨਾਲ ਭਰ ਗਿਆ ਜਦੋਂ ਇਹਨੂੰ ਮਾਪਿਓ ਵੀ ਨਫ਼ਰਤ ਵਾਲੇ ਲੱਗਣ ਲੱਗੇ ਉਹਨਾਂ ਨਾਲ ਵੀ ਨਫ਼ਰਤ ਤੇ ਜਿੱਦਣ ਤੁਸੀਂ ਪਿਆਰ ਦੀ ਐਨਕ ਲਾਈ ਹੁੰਦੀ ਹੈ ਨਾ ਭਰਾਵੋ ਭੈਣੋ ਪਿਆਰ ਦੀ ਐਨਕ ਲਾਇਓ ਤੇਰ ਤੋਂ ਮੁਰਗੀ ਨਹੀਂ ਮਾਰੀ ਜਾਣੀ ਪਿਆਰ ਦੀ ਐਨਕ ਲਾਈ ਤੇਰ ਤੋਂ ਬੱਕਰਾ ਨਹੀਂ ਵੜਿਆ ਜਾਣਾ ਪਿਆਰ ਦੀ ਐਨਕ ਲਾਈ ਫਿਰ ਇੰਨਾ ਪਿਆਰ ਹੁੰੜਦਾ ਬੰਦੇ ਦੇ ਅੰਦਰ ਜਿਹੜੇ ਬੰਦੇ ਪਿਆਰ ਦਾ ਭਰ ਜਾਂਦੇ ਨੇ ਨਾ ਆਪਣੇ ਆਪ ਵਿੱਚ ਉਹ ਤੇ ਫਿਰ ਸਭ ਨਾਲ ਕਰਦੇ ਆ ਜਾਂ ਪਿਆਰ ਹੁੰਦਾ ਜਾਂ ਨਹੀਂ ਹੁੰਦਾ ਜਿਹੜੇ ਬੰਦੇ ਕਹਿੰਦੇ ਕੁਝ ਨਾਲ ਪਿਆਰ ਕਰਦਾ ਕੁਝ ਨਾਲ ਨਹੀਂ ਕਰਦਾ ਇਹਨੂੰ ਤੇਰ ਮੇਰ ਕਹਿੰਦੇ ਆ ਪਿਆਰ ਤੇ ਜੇ ਹੋਏਗਾ ਜਾਂ ਫਿਰ ਨਹੀਂ ਹੋਏਗਾ ਉਹ ਤੇ ਹੋਏਗਾ ਤੇ ਸਭ ਲਈ ਹੋਏਗਾ ਸਮਸਤ ਭਤੀ ਪ੍ਰਤੀ ਹੈ ਜਿਹੜਾ ਉਹ ਪਿਆਰ ਹੈ ਜਿਹੜਾ ਥੋੜਿਆਂ ਜਿਹਾਂ ਲਈ ਇਹਨੂੰ ਤਾਂ ਮੋਹ ਕਹਿੰਦੇ ਆ ਜਿਹੜਾ ਮੇਰੇ ਬੱਚਿਆਂ ਲਈ ਹੈ ਉਹ ਤੇ ਮੋਹ ਹੁੰਦਾ ਜਿਹਨੂੰ ਮੇਰੇ ਹੀ ਲੱਗਦੇ ਆ ਆਪਣੇ ਬਾਕੀ ਨਹੀਂ ਆਪਣੇ ਲੱਗਦੇ ਉਹ ਤੇ ਮੋਹ ਹੁੰਦਾ ਪਰ ਪਿਆਰ ਹੁੰਦਾ ਜਿਹੜਾ ਸਮਸਤ ਪ੍ਰਤੀ ਹੋਵੇ ਜਿਹੜਾ ਸਾਰਿਆਂ ਪ੍ਰਤੀ ਹੋਵੇ ਜਿਹੜੀ ਐਸੀ ਗਲਵਕੜੀ ਜਿਹਦੇ ਚ ਸਾਰੇ ਆ ਜਾਣ ਤੇ ਸਾਡੀ ਜ਼ਿੰਦਗੀ ਵਿੱਚ ਕਿਹੜੀ ਚੀਜ਼ ਮਾਈਨਸ ਹੋਈ ਹੈ ਪਿਆਰ ਰੁੱਖੇ ਰੁੱਖੇ ਤਾਂ ਪਿਆਰ ਮਾਈਨਸ ਹੋ ਗਿਆ ਤੇ ਜਦੋਂ ਪਿਆਰ ਭਰੋਗੇ ਤੂੰ ਬਣ ਕਿਸੇ ਰਾਮ ਦਾ ਬਹਾਨੇ ਰਾਮ ਦੇ ਪਿਆਰ ਤੇ ਭਰ ਗਿਆ ਤੇਰੇ ਅੰਦਰ ਨੱਕੋ ਨੱਕ ਭਰ ਜਾ ਰਾਮ ਦਾ ਬਣ ਕੇ ਪਿਆਰ ਪਰ ਲਾ ਤੂੰ ਮੁਹੰਮਦ ਸਾਹਿਬ ਦਾ ਬਣ ਜਾ ਮੁਹੰਮਦ ਸਾਹਿਬ ਦਾ ਬਹਾਨਾ ਹੈ ਪਰ ਨੱਕੋ ਨੱਕ ਕੌਣ ਭਰਿਆ ਤੂੰ ਭਰਿਆ ਨਾ ਪਿਆਰ ਦਾ ਛਲਕਣ ਲੱਗ ਜਾਏ ਪਿਆਰ ਐਨਾ ਪਰ ਲੈ ਡੁੱਲ ਡੁੱਲ ਪਵੇ ਤੇ ਤੂੰ ਬਣ ਕਿਸੇ ਰਾਧਾ ਦਾ ਬਣ ਕਿਸੇ ਕ੍ਰਿਸ਼ਨ ਦਾ ਪਰ ਨੱਕੋ ਨੱਕ ਪਿਆਰ ਦਾ ਭਰ ਜਾਈ ਤੇ ਸਿੱਖੋ ਪੰਜਾਬ ਦੀ ਧਰਤੀ ਤੇ ਜੰਮੇ ਆ ਇੱਥੇ ਬਹੁ ਗਿਣਤੀ ਸਿੱਖਾਂ ਦੀ ਹੈ ਬਣ ਬਾਬੇ ਨਾਨਕ ਜਾਂ ਕਲਗੀਆਂ ਵਾਲੇ ਪਾਸ਼ਾ ਦਾ ਗੱਲ ਫੇਰ ਉੱਥੇ ਨਿੱਕ-ਨਿੱਕ ਨਿਬੜਦੀ ਐ ਨੱਕੋ ਨੱਕ ਪਿਆਰ ਦਾ ਪਰ ਜਾ ਬਹਾਨਾ ਗੁਰੂ ਨਾਨਕ ਦਾ ਪਿਆਰ ਬਣ ਗਿਆ ਬਣ ਜਾ ਤੇਰੇ ਅੰਦਰ ਪਰ ਜਾ ਕਲਗੀਆਂ ਵਾਲੇ ਦਾ ਬਹਾਨਾ ਹੈ ਪਰ ਉਹ ਨੱਕੋ ਨੱਕ ਪਿਆਰ ਦਾ ਪਰ ਜਾ ਅੱਖਾਂ ਦੇ ਵਿੱਚ ਪਿਆਰ ਲੈ ਕੇ ਘਰੋਂ ਤੁਰ ਫਿਰ ਰੇੜੀ ਵਾਲੇ ਨੂੰ ਕੁੱਟਣ ਨੂੰ ਜੀ ਨਹੀਂ ਕਰਨਾ ਤੇਰਾ ਰਿਕਸ਼ੇ ਵਾਲੇ ਦੇ 20-50 ਰੁਪਏ ਦੱਬਣ ਨੂੰ ਜੀ ਨਹੀਂ ਕਰਨਾ ਤੇਰਾ ਫਿਰ ਰੇੜੀ ਵਾਲੇ ਨਾਲ ਤੋਲ ਮੋਲ ਨਹੀਂ ਕਰੇਗਾ ਰੁਪਏ ਤੇ ਧੋਖ ਮਾਣੇ ਐਨੇ ਯਾਰ ਫਿਰ ਕਿਸੇ ਦੀ ਜੇਬ ਕੱਟਣ ਨੂੰ ਕਿਵੇਂ ਜੀ ਕਰੇਗਾ ਤੇਰਾ ਕਿਸੇ ਦਾ ਕਿਵੇਂ ਤੂੰ ਪੂਰਾ ਕਰ ਸਕਦਾ ਕਿਸੇ ਦਾ RAM ਦਾ ਪ੍ਰੇਮੀ ਨਹੀਂ ਹੋਣਾ ਜੇ ਤੂੰ ਧੋਖਾ ਕਰਦਾ ਹੈ ਤੂੰ ਕ੍ਰਿਸ਼ਨ ਰਾਧਾ ਨੂੰ ਸਮਝਿਆ ਹੀ ਨਹੀਂ ਹੋਣਾ ਜੇ ਤੂੰ ਧੋਖਾ ਕਰਦਾ ਤੂੰ ਮੁਹੰਮਦ ਜੀ ਦਾ ਬਣਿਆ ਹੀ ਨਹੀਂ ਹੋਣਾ ਜੇ ਤੂੰ ਧੋਖੇ ਕਰਦਾ ਤੇ ਨਹੀਂ ਸਮਝਿਆ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਨੂੰ ਜੇ ਤੂੰ ਧੋਖੇ ਕਰਦਾ ਜੀ ਟਿਊਸ਼ਨ ਪੜ ਕੇ ਆ ਜਾ ਪਰ ਪਾਸ ਹੋ ਕੇ ਵਿਖਾਈ ਮਸਲਾ ਇਹ ਐ ਜ਼ਿੰਦਗੀ ਵਿੱਚ ਪਾਸ ਹੋ ਕੇ ਵਿਖਾ ਇਹ ਨਾ ਵਿਖਾ ਮੈਂ ਐਸ ਧਰਮ ਦਾ ਵੇਖੋ ਇਹ ਵਿਖਾ ਮੈਂ ਜ਼ਿੰਦਗੀ ਦੇ ਸਬਜੈਕਟ ਪਾਸ ਕਰ ਗਿਆ ਚੜਦੀ ਕਲਾ ਚ ਰਿਆਂ ਮਸਤ ਰਿਆਂ ਫੇਰ ਅਸੀਂ ਪੁੱਛਾਂਗੇ ਵੀ ਟਿਊਸ਼ਨ ਕਿੱਥੋਂ ਪੜਿਆ ਫੇਰ ਅਸੀਂ ਪੁੱਛਾਂਗੇ ਉਹ ਬੰਦਾ ਪੜਾਵੇ ਜਿੱਥੋਂ ਮਰਜੀ ਉਹ ਅਕਾਲ ਤਖਤ ਸਹਿਬ ਤੋਂ ਪੜ ਕੇ ਦਰਬਾਰ ਸਾਹਿਬ ਦੀ ਕਥਾ ਸੁਣ ਕੇ ਪੜ ਕੇ ਆਵੇ ਪਰ ਗੁਰੂ ਨਾਨਕ ਦਾ ਪ੍ਰੇਮੀ ਬਣ ਕੇ ਆਵੇ ਕਲਗੀਆਂ ਵਾਲੇ ਦਾ ਪ੍ਰੇਮੀ ਬਣ ਕੇ ਆਵੇ ਉਹ ਮਸ਼ੀਨਰੀ ਕਾਲਜਾਂ ਦੇ ਵਿੱਚ 2 ਸਾਲ ਦਾ ਕੋਰਸ ਕਰਕੇ ਆਵੇ ਪਰ ਗੁਰੂ ਨਾਨਕ ਦਾ ਕਲਗੀਆਂ ਵਾਲੇ ਦਾ ਪ੍ਰੇਮੀ ਹੈ ਭਰਿਆ ਬਿਨ ਕੋ ਨਕ ਪ੍ਰੇਮੀ ਬਣ ਕੇ ਆਵੇ ਉਹ ਬੰਦਾ ਰਾੜਾ ਸਾਹਿਬ ਵਾਲਿਆਂ ਦਾ ਸੰਗੀ ਬਣ ਕੇ ਆਵੇ ਪਰ ਗੁਰੂ ਨਾਨਕ ਦਾ ਪ੍ਰੇਮੀ ਹੋ ਕੇ ਸਮਾਜ ਵਿੱਚ ਵਿਚਰੇ ਉਹ ਨਾਨਕਸਰ ਵਾਲੇ ਗੇਟ ਵਿੱਚੋਂ ਵੜ ਕੇ ਆ ਜਾਏ ਪਰ ਬਣ ਕੇ ਪ੍ਰੇਮੀ ਵਿਖਾਵੇ ਗੁਰੂ ਨਾਨਕ ਦਾ ਕਲਗੀਆਂ ਵਾਲੇ ਦਾ ਪ੍ਰੇਮੀ ਬਣ ਕੇ ਵਿਖਾਵੇ ਜਿੱਥੋਂ ਮਰਜੀ ਆ ਜਾ ਪਰ ਪ੍ਰੇਮੀ ਬਣ ਕੇ ਬਣਾ ਰਾਮਾ ਪਿੱਛੇ ਲੜੀ ਜਾਂਦੇ ਆ ਪ੍ਰੇਮੀ ਦੇ ਬਣਿਆ ਹੀ ਨਹੀਂ ਆ ਸਾਡੇ ਚ ਬੰਦੇ ਗੁਰੂ ਨਾਨਕ ਦਾ ਗੁਰੂ ਗੋਬਿੰਦ ਸਿੰਘ ਦਾ ਤੇਰੇ ਅੰਦਰ ਐਨਾ ਪਿਆਰ ਆ ਦੱਸੋ ਵੀ ਰੋ ਪ੍ਰਭੂ ਵੀਰੋ ਦੱਸੋ ਤੁਹਾਡਾ ਪੁੱਤ ਤੁਹਾਡਾ ਧੀ ਜਿੱਦਣ ਬਾਹਰ ਗਏ ਐ ਜਦੋਂ ਗੱਲ ਕਰਦਾ ਮੇਰਾ ਪੁੱਤ ਬਹੁਤ ਕੰਮ ਕਰਦਾ ਹੈ ਵਿਦੇਸ਼ਾਂ ਦੇ ਵਿੱਚ ਰੁਲਦਾ ਹੈ ਛੜਕਾਂ ਤੇ ਫਿਰਦਾ ਹੈ ਬਹੁਤ ਦਿਹਾੜੀ ਦੱਪਈ ਹੈ ਜੀ ਉੱਥੇ ਐਨਾ ਕੰਮ ਨਾਲੇ ਗੱਲ ਕਰਦਾ ਹੁੰਦਾ ਨਾਲੇ ਤੇਰੀਆਂ ਅੱਖਾਂ ਚੋਂ ਪਾਣੀ ਆਉਂਦਾ ਫਿਰ ਜਦੋਂ ਕਲਗੀਆਂ ਵਾਲੇ ਦਾ ਨਾਮ ਲੈਣਾ ਉਦੋਂ ਅੱਖ ਚ ਪਾਣੀ ਕਿਉਂ ਨਹੀਂ ਆਉਂਦਾ ਸੁਣੋ ਬਈ ਜਦੋਂ ਗੁਰੂ ਨਾਨਕ ਦਾ ਨਾਮ ਲੈਣਾ ਉਦੋਂ ਅੱਖ ਕਿਉਂ ਨਹੀਂ ਪਰਦੀ ਤੇਰੀ ਧੜਕਣ ਉਦੋਂ ਤੇਜ਼ ਕਿਉਂ ਨਹੀਂ ਹੁੰਦੀ ਜਿੱਦਾਂ ਪੁੱਤ ਨਾਲ ਪਿਆਰ ਕਰਦਾ ਗੁਰੂ ਨਾਨਕ ਨਾਲ ਕਿਉਂ ਨਹੀਂ ਕਰਦਾ ਜਿਸ ਰਿਸ਼ੀ ਦੀ ਗੱਲ ਕਰਦੇ ਆ ਬਾਬਾ ਅਨੰਦ ਸਿੰਘ ਵਰਗੇ ਉਹ ਤੇ ਰੋਂਦੇ ਸੀ ਬਹਿ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਬਾਬਾ ਈਸ਼ਰ ਸਿੰਘ ਰਾੜੇ ਵਾਲਿਆਂ ਦੀ ਜੇ ਗੱਲ ਕਰਦੇ ਆ ਉਹਨਾਂ ਨੇ ਤੇ ਸਾਰੀ ਜ਼ਿੰਦਗੀ ਕੀਰਤਨ ਨੂੰ ਭਗਤੀ ਬਣਾਇਆ ਸੀ ਅਖੀਰਲੇ ਸਮੇਂ ਪ੍ਰੋਗਰਾਮ ਦੇਣ ਲੱਗੇ ਮੈਂ ਸੁਣਿਆ ਕਹਿੰਦੇ ਸਾਥ ਸੰਗਤ ਜੀ ਮੈਂ ਸਾਰੀ ਜ਼ਿੰਦਗੀ ਛੁੱਟੀ ਨਹੀਂ ਕੀਤੀ ਮੈਂ ਸੁਣੀ ਹੈ ਉਹਨਾਂ ਦੀ ਗੱਲ ਪਤਾ ਕਹਿੰਦੇ ਮੈਂ ਹੈਰਾਨ ਹੋ ਗਿਆ ਸੁਣ ਕੇ ਅkal ਅੱਜ ਸਾਡਾ ਦੀਵਾਨ ਹੈ ਰਾਤ ਦਾ ਕੱਲ ਮੈਂ ਕਿਹਾ ਵੀ ਬੁਰਾ ਹਾਲ ਹੋ ਜਾਂਦਾ ਗਲਾ ਥੱਕ ਜਾਂਦਾ ਡਾਕਟਰ ਕਹਿੰਦੇ ਗਲਾ ਮੈਂ ਕਿਹਾ ਮੇਰਾ ਗਲਾ ਖਰਾਬ ਹੋ ਰਿਹਾ ਉਹ ਕਹਿੰਦੇ ਜੀ ਆਰਾਮ ਕਰੋ ਕੁਝ ਦਿਨ ਮੈਂ ਕਿਹਾ ਦੀਵਾਨ ਤੇ ਲਾਣਾ ਹੀ ਹੈ ਥੋੜਾ ਜਿਹਾ ਲਾ ਲਿਆ ਕਰੋ ਮੈਂ ਕਿਹਾ ਇਦਾਂ ਨਹੀਂ ਕੰਮ ਚੱਲਦਾ ਉਹ ਤੇ ਹੁਣ ਤੂੰ ਦੁਵਾਨ ਚ ਬਈ ਫਿਰ ਪਤਾ ਲੱਗੂ ਵੀ ਕਿਵੇਂ ਥੋੜਾ ਜਿਹਾ ਕਿਵੇਂ ਲੱਗੇ ਇਹ ਤੇ ਹੋਣਾ ਹੀ ਆ ਫਿਰ ਉਹ ساری ਜ਼ਿੰਦਗੀ ਕੀਰਤਨ ਨੂੰ ਭਗਤੀ ਬਣਾ ਲਿਆ ਇੱਕ ਅੱਖਾਂ ਬੰਦ ਕਰਕੇ ਭਗਤੀ ਕਰੀ ਵੀ ਐ ਇੱਕ ਹੁੰਦਾ ਜੋ ਹੱਥ 'ਚ ਜਿਹੜਾ ਕੰਮ ਆਵੇ ਉਹਨੂੰ ਭਗਤੀ ਬਣਾ ਲਾ ਵਾਜਾ ਵੀ ਭਗਤੀ ਐ ਸਿੰਘ ਦੇ ਹੱਥ 'ਚ ਚਿਮਟਾ ਆ ਜੇ ਇਹ ਚਿਮਟਾ ਮੈਂ ਮਾਰਾਦ ਕਰਕੇ ਵਜਾ ਰਿਹਾ ਕਿਸੇ ਦੀ ਜ਼ਿੰਦਗੀ ਬਣ ਰਹੀ ਐ ਉਹ ਸੇਵਾ ਬਣ ਕੇ ਹੱਥ 'ਚ ਫੜੀ ਢੱਲੀ ਸੇਵਾ ਬਣ ਗਈ ਢੋਲਕ ਸੇਵਾ ਬਣ ਗਈ ਸਭ ਕੁਝ ਸੇਵਾ ਬਣਦਾ ਗਿਆ ਕਹਿੰਦੇ ਮੈਂ ਸਾਰੀ ਜ਼ਿੰਦਗੀ ਛੁੱਟੀ ਨਹੀਂ ਕੀਤੀ ਮੈਂ ਬਿਮਾਰ ਹੋਇਆ ਕੁਝ ਦਿਨਾਂ ਤੋਂ ਸਿਹਤ ਕੁਝ ਢਿੱਲੀ ਸੀ ਇਸ ਕਰਕੇ ਦੀਵਾਨ ਮੈਂ ਦੇ ਨਹੀਂ ਸਕਿਆ ਅੱਗੇ ਡੇਟਾ ਸਾਰੀਆਂ ਦੇ ਦਿਆਂਗਾ ਸੰਗਤ ਇਸ ਕਰਕੇ ਫਿਕਰ ਨਾ ਕਰੋ ਮੈਨੂੰ ਸਾਰੇ ਯਾਦ ਹੋ ਜਿਨ੍ਹਾਂ ਜਿਨ੍ਹਾਂ ਦੀਆਂ ਮੈਂ ਤਰੀਕਾਂ ਦੇਣੀਆਂ ਮੈਂ ਸਾਰੀ ਜ਼ਿੰਦਗੀ ਛੁੱਟੀ ਨਹੀਂ ਕੀਤੀ ਇਹ ਗੁਰੂ ਸਾਹਿਬ ਨੇ ਮੇਰੇ ਤੇ ਕਿਰਪਾ ਕਰਕੇ ਆਰਾਮ ਦੇਣਾ ਸੀ ਸ਼ਰੀਰ ਨੂੰ ਤਾਂ ਥੋੜੀ ਜੀ ਸਿਹਤ ਖਰਾਬ ਕਰਦੀ ਵੀ ਤੂੰ ਆਰਾਮ ਕਰ ਲੈ ਐਦਾਂ ਦੀ ਭਾਵਨਾ ਸਾਡੀ ਕਿੱਥੇ ਐ ਤੂੰ ਆ ਜਾ ਰਾੜੇ ਵਾਲੇ ਗੇਟ ਤੋਂ ਲੰਘ ਕੇ ਪਰ ਪ੍ਰੇਮੀ ਮਨਕ ਗੁਰੂ ਨਾਨਕ ਆ ਤੂੰ ਲੰਘ ਕੇ ਤੇ ਆ ਕਿਸੇ ਗੇਟ ਤੋਂ ਆ ਜਾ ਚੱਲ ਟਕਸਾਲ ਤੇ ਚਲੇ ਆ ਜਾ ਪਰ ਪ੍ਰੇਮੀ ਬਣ ਕੇ ਆਈ ਕਲਗੀ ਧਰ ਦਾ ਪ੍ਰੇਮੀ ਆਸ਼ਿਕ ਬਣ ਕੇ ਆਈ ਆਸ਼ਿਕ ਬਣ ਕੇ ਨਾਂ ਨਿਕਲਿਆ ਤੇਰਾ ਟਕਸਾਲ ਗਏ ਦਾ ਤੇਰਾ ਨਾਨਕ ਸਰ ਗਏ ਦਾ ਤੇਰਾ ਰਾੜੇ ਗਏ ਦਾ ਤੇਰੇ 2 ਸਾਲ ਦੇ ਮਸ਼ੀਨਰੀ ਕੋਰਸ ਦਾ ਕੋਈ ਫਾਇਦਾ ਨਹੀਂ ਆਸ਼ਿਕ ਬਣ ਕੇ ਆ ਪ੍ਰੇਮੀ ਹੋ ਤੀ ਰਾਤ ਆਪਾਂ ਗੱਲ ਕਰਦੇ ਸੀ ਇੱਕ ਦਿਨ ਸਤਗੁਰ ਮੈਂਡੇ ਪਾਸੋਂ ਮੈਂ ਪ੍ਰੇਮ ਸੁਰਾ ਹੀ ਪੀਤੀ। ਬਾਗ ਹਮਾਰੇ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ। ਮੱਥੇ ਤੇ ਰੱਖ ਲਈ ਫਕੀਰੀ। ਫਕੀਰੀਆਂ ਕੋਈ ਘਰ-ਬਾਰ ਛੱਡਣ ਦੀ ਗੱਲ ਨਹੀਂ। ਬਾਬਾ ਨਾਨਕਾ ਮੈਂ ਦਿਹਾੜੀ ਕਰਦੇ ਨੇ ਵੀ ਤੇਰੀ ਫਕੀਰੀ ਮੱਥੇ ਤੇ ਰੱਖ ਲਈ। ਮੈਂ ਰਖਸ਼ਾ ਚਲਾਉਣ ਵਾਲੇ ਨੇ ਤੇਰੀ ਫਕੀਰੀ ਮੱਥੇ ਤੇ ਰੱਖ ਲਈ। ਮੈਂ ਕੰਮਕਾਰ ਕਰਨ ਵਾਲੇ ਟਰੈਕਟਰ ਚਲਾਉਣ ਵਾਲੇ ਨੇ ਮੈਂ ਫਕੀਰੀ ਤੇਰੀ ਆਪਣੇ ਮੱਥੇ ਤੇ ਰੱਖ ਲਈ ਮੈਂ ਤੇਰਾ ਫਕੀਰ ਹੋ ਗਿਆ ਮੈਂ ਤੇਰਾ ਸੇਵਕ ਬਣ ਗਿਆ ਮਸਲਾ ਹੈ ਕਿਸੇ ਨਾ ਕਿਸੇ ਦਾ ਬਣ ਕੇ ਰਹਿ ਵਲੰਟੀਅਰ ਬਣ